ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ, ਕੋਈ ਕਹਿੰਦੇ ਆ ਸਾਨੂੰ ਘੋੜੇ ਸਮੇਤ ਉਹਨਾਂ ਦੇ ਦਰਸ਼ਨ ਹੋਏ।
ਹੂੰ
ਗੁਰੂ ਸਾਹਿਬ ਜਦੋਂ ਜੋਤੀ ਜੋਤ ਸਮਾਏ ਸਨ, ਉਹ ਆਪਣੇ ਘੋੜੇ ਦੇ ਨਾਲ ਹੀ ਗਏ ਸਨ, ਇਹ ਗੱਲਾਂ ਕਹੀ ਜਾਂਦੀ ਇਤਿਹਾਸ ਦੇ ਵਿੱਚ ਵੀ ਦਰਜ ਆ।
ਹੂੰ
ਚਲੋ ਕਈ ਲੋਕ ਇਹ ਕਹਿੰਦੇ, ਕਈ ਲੋਕ ਕਹਿੰਦੇ ਸਾਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ।
ਹਾਂ ਬਿਲਕੁਲ ਬਿਲਕੁਲ ਹੁੰਦਾ।
ਕੀ ਇਹ ਸੱਚੀ ਚ ਹੁੰਦਾ ਜਾਂ ਮਨ ਦਾ ਇੱਕ ਜਿਵੇਂ?
ਹੁਣ ਆਪਾਂ ਪਹਿਲਾਂ ਇੱਕ ਗੱਲ ਕੀਤੀ ਕਿ ਜਿਸ ਤਰ੍ਹਾਂ ਦੀ ਭਾਵਨਾ ਰੱਖੋਗੇ, ਜੋ ਚਾਹੋਗੇ, ਉਸੇ ਰੂਪ 'ਚ ਪ੍ਰਗਟ ਹੋ ਜਾਂਦਾ ਹਨਾ।
ਹੂੰ
ਉਹਦਾ ਨਾਮ ਜਪਿਆ, ਤੁਸੀਂ ਜਿਸ ਰੂਪ 'ਚ ਚਾਹੋਗੇ। ਹੁਣ ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਨੀ ਕਿ ਸਾਖੀ ਆਉਂਦੀ ਹੈ, ਜਿਸ 'ਚ ਸ਼ਿਵਦੱਤ ਪੰਡਤ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰਾਮਚੰਦਰ ਦੇ ਰੂਪ 'ਚ ਵੀ ਤੇ ਕ੍ਰਿਸ਼ਨ ਦੇ ਰੂਪ 'ਚ ਵੀ ਦਰਸ਼ਨ ਦਿੱਤੇ।
ਹੂੰ
ਉਦੋਂ ਤਾਂ ਬਾਲ ਰੂਪ 'ਚ ਸੀ ਨਾ ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ, ਬਾਲ ਰੂਪ 'ਚ ਸੀ ਉੱਥੇ ਪਟਨਾ ਸਾਹਿਬ, ਪਟਨਾ ਸਾਹਿਬ
ਗੁਰੂ ਗੋਬਿੰਦ ਸਿੰਘ ਜੀ ਨੇ ਪਟਨਾ ਸਾਹਿਬ, ਇਹ ਮੈਂ ਜਦੋਂ ਪਟਨਾ ਸਾਹਿਬ ਗਿਆ ਸੀ, ਮੈਂ ਉਹ ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਨਾ, ਮੈਂ ਮੈਂ ਗਿਆ।
ਹਾਂ ਹਾਂ ਬਣਿਆ ਹਨਾ।
ਹਾਂ।
ਤੇ ਹੁਣ ਉਹ ਉਹਨਾਂ ਦਾ ਗੱਲ ਕਿ ਭਾਵਨਾ ਨਾ ਤੁਹਾਡੀ, ਤੁਸੀਂ ਕੀ ਚਾਹੁੰਦੇ ਆ, ਭਗਤ ਦੀ ਭੁੱਖ ਕੀ ਆ, ਉਹ 'ਤੇ ਡਿਪੈਂਡਡ ਆ, ਉਹ ਚਾਹੁੰਦਾ ਕਿਵੇਂ ਆ, ਠੀਕ ਹੈ।
ਹੂੰ
ਹੁਣ ਰਾਧਾ ਜਿਹੜੀ ਸੀ ਉਹ ਕ੍ਰਿਸ਼ਨ ਜੀ ਤੋਂ ਕਈ ਉਮਰ 'ਚ ਵੀ ਵੱਡੀ ਸੀ, ਪਰ ਉਹਦਾ ਉਹਨੂੰ ਤਾਂ ਪਤਾ, ਉਹਨੂੰ ਤਾਂ ਨਜ਼ਰ ਆਉਂਦਾ ਵੀ ਉਹ ਕੌਣ ਆ, ਰੱਬ ਆ, ਠੀਕ ਹੈ।
ਵੀ ਰੱਬ ਹੈ
ਉਹਦੇ ਲਈ ਰਾਧਾ ਦੇ ਲਈ ਕ੍ਰਿਸ਼ਨ ਦੇ ਨਾਲ ਪਿਆਰ ਪਾਣਾ ਸਭ ਤੋਂ ਜ਼ਿਆਦਾ ਜ਼ਰੂਰੀ ਸੀ।
ਇੱਕ
ਉਹਦੇ ਲਈ ਉਹਦੇ ਤੋਂ ਵਿਛੜਨਾ ਦੁਨੀਆ ਦੇ ਸਾਰੇ ਰਾਜੋ ਤਖਤਾਂ ਨਾਲੋਂ ਜਾਣੀ ਕਿ ਪਾਣ ਨਾਲੋਂ ਜ਼ਿਆਦਾ ਵੱਡਾ ਦੁੱਖ ਸੀ,
ਜ਼ਿਆਦਾ ਵੱਡਾ ਦੋਸਤ।
ਠੀਕ ਹੈ। ਉਹਦੇ ਨਾਲ ਵਿਛੜ ਜਾਣਾ ਉਹਦਾ ਸਭ ਤੋਂ ਵੱਡਾ ਦੁੱਖ ਆ, ਉਹਦੇ ਨਾਲ ਮਿਲ ਜਾਣਾ ਉਹਦਾ ਸਭ ਤੋਂ ਵੱਡਾ ਸੁੱਖ ਆ। ਤੁਹਾਡੀ ਭੁੱਖ ਕੀ ਹੈ ਇਹ ਡਿਪੈਂਡ ਕਰਦਾ, ਚਾਹੁੰਦੇ ਕੀ ਆ ਤੁਸੀਂ।
ਇਹ ਇਹ ਅਸਲ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਚਲੋ ਅੱਜ ਕੱਲ੍ਹ ਨਾਟਕਾਂ ਦਾ ਦੌਰ ਹੈ।
ਹਾਂ
ਵੈਸੇ ਮੈਂ ਵੀ ਇਸ ਚੀਜ਼ 'ਚ ਕਹਿੰਦਾ ਵੀ ਕਿਸੇ ਜੇ ਕੋਈ ਮੈਂ ਕਹਾਂਗਾ ਵੀ ਧਾਰਮਿਕ ਕੋਈ ਵਿਅਕਤੀ ਹੈ ਜਾਂ ਕੋਈ ਅਵਤਾਰ ਆ, ਉਹਨੂੰ ਪੋਰਟਰੇ ਨਹੀਂ ਕਰਨਾ ਚਾਹੀਦਾ।
ਹਾਂ ਬਿਲਕੁਲ।
ਚਲੋ ਮੈਂ ਤਾਂ ਡਾਇਰੈਕਟਲੀ ਕਹਿੰਦਾ ਵੀ ਨਹੀਂ ਕਰਨਾ ਚਾਹੀਦਾ, ਇੱਦਾਂ ਨਹੀਂ ਦਿਖਾਉਣਾ ਚਾਹੀਦਾ।
ਹੂੰ
ਚਲੋ ਦਿਖਾ ਰਹੇ ਆ, ਪਰ ਰਾਧਾ ਕ੍ਰਿਸ਼ਨ ਨੂੰ ਜਿਸ ਹਿਸਾਬ ਨਾਲ ਇੱਕ ਸਵਾਲ ਪੁੱਛ ਹੀ ਲੈਂਦਾ ਸਿੱਧਾ, ਮੈਨੂੰ ਵੀ ਕਿਉਂਕਿ ਸਵਾਲ ਪੁੱਛਣ 'ਚ ਥੋੜ੍ਹੀ ਔਖਾਈ ਤਾਂ ਹੋ ਰਹੀ ਹੈ ਵੀ ਕਿੱਥੇ ਕੁਛ ਗਲਤ ਨਾ ਬੋਲ ਦੇਵਾਂ।
ਹੂੰ
ਕਈ ਵਾਰੀ ਰਾਧਾ ਕ੍ਰਿਸ਼ਨ ਨੂੰ ਦਿਖਾਉਂਦੇ ਆ ਤਾਂ ਉਹਨਾਂ ਦੀ ਲਵ ਸਟੋਰੀ ਟਾਈਪ ਦਿਖਾ ਦਿੰਦੇ ਆ, ਪਰ ਤੁਸੀਂ ਇੱਕ ਗੱਲ ਕਹੀ ਆ ਵੀ ਉਹ ਜਿਹੜਾ ਪਿਆਰ ਸੀ ਉਹ ਇੱਕ ਆਤਮ ਹੂੰ
ਆਤਮਿਕ ਅੰਦਰੂਨੀ ਅਧਿਆਤਮਿਕਤਾ ਦਾ ਪਿਆਰ ਸੀ ਉਹ, ਠੀਕ ਹੈ। ਹੁਣ ਗੱਲ ਕੀ ਹੈ, ਲੋਕ ਹੁਣ ਗੱਲ ਹੈ ਕਿ ਸਾਹਮਣੇ ਵਾਲੇ ਨਾ ਜਦੋਂ ਆਪਾਂ ਪ੍ਰਚਾਰ ਕਰਦੇ ਹਾਂ, ਹੁਣ ਝਾਕੀਆਂ ਦਾ ਇਹਨਾਂ 'ਚ ਦੌਰ ਚੱਲਿਆ ਪਹਿਲਾਂ ਤੋਂ ਹੀ, ਜਿਵੇਂ ਰਾਮਲੀਲਾ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਇਹਨਾਂ 'ਚ ਝਾਕੀ ਪ੍ਰਥਾ ਤੇ ਪ੍ਰਚਾਰ ਕਰਨ ਦਾ ਜਗਰਾਤਿਆਂ ਦਾ ਤਰੀਕਾ ਇਹਨਾਂ ਦਾ, ਹਨਾ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਇਹ ਲੱਗਦਾ ਕਿ ਵੀ ਅਸੀਂ ਇਸ ਤਰੀਕੇ ਨਾਲ ਵੀ ਜਿਸ ਭਾਵਨਾ ਵਜੋਂ ਜੋ ਜਿਹੜਾ ਬਣਾ ਰਿਹਾ ਹੁੰਦਾ ਉਸ ਵਕਤ ਨਾਟਕ ਜਾਂ ਕੁਛ ਵੀ ਆ, ਉਹਦੀ ਆਪਣੀ ਅਵਸਥਾ ਕੀ ਆ ਤੇ ਜਿਹੜੇ ਲੋਕੀ ਦੇਖਣਾ ਚਾਹੁੰਦੇ ਆ ਉਹਨਾਂ ਦੀ ਅਵਸਥਾ ਕੀ ਆ, ਹਨਾ।
ਹੂੰ ਹੂੰ ਹੂੰ
ਹੁਣ ਸਾਨੂੰ ਕਈ ਜਾਣੇ ਕਹਿ ਦਿੰਦੇ ਭਾਈ ਤੁਸੀਂ ਉੱਥੇ ਨਾ ਜਿੱਥੇ ਪ੍ਰਚਾਰ ਤੇ ਗਏ ਹੁੰਦੇ ਆ, ਕਹਿੰਦੇ ਵੀ ਭਾਈ ਸੰਗਤ ਦੇ ਵਿੱਚ ਨਾ ਇੱਕ ਵਾਰ ਕਹਿ ਦਿਓ ਆ ਇੱਦਾਂ ਬੀਬੀਆਂ ਕਾਂਟੇ ਪਾ ਕੇ ਆ ਗਏ, ਇੱਦਾਂ ਫੈਸ਼ਨ ਕਰਕੇ ਆ ਗਏ, ਇੱਦਾਂ ਦੇ ਕੱਪੜੇ ਪਾ ਕੇ ਆਈਆਂ, ਹੁਣ ਤੁਸੀਂ ਇਹਦੇ ਬਾਰੇ ਗੱਲ ਕਰਦੇ ਦੇਖੋ ਕਿੱਦਾਂ ਦੇ ਚੰਗੇ ਲੱਗਦੇ ਆ। ਤੇ ਉੱਥੇ ਸਟੇਜ ਤੇ ਨਾ ਤੁਸੀਂ ਹੋਰ ਕੋਈ ਗੱਲ ਨਹੀਂ ਕਰ ਸਕਦੇ।
ਹੂੰ।
ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਯਾਨੀ ਝੂਠ ਦੀ ਕੋਈ ਗੱਲ ਨਹੀਂ ਹੋਣੀ।
ਹੂੰ। ਹੂੰ।
ਸੱਚ ਧਰਮ ਕੀ ਹੋਣਾ? ਉਹਦੇ ਰੱਬ ਦੇ ਨਾਮ ਦੀ ਗੱਲ ਹੋਣੀ, ਉੱਥੇ ਹੋਰ ਕੋਈ ਗੱਲ ਨਹੀਂ ਹੋਣੀ।
ਹੂੰ।
ਕਿਉਂਕਿ ਮੈਨੂੰ ਸੰਗਤ ਨਜ਼ਰ ਆ ਰਹੀ ਹੁੰਦੀ ਹੈ ਉੱਥੇ, ਕੋਈ ਔਰਤ ਜਾਂ ਬੱਚੀ ਜਾਂ ਕੋਈ ਬੰਦਾ ਇਹ ਨਜ਼ਰ ਨਹੀਂ ਆ ਰਿਹਾ ਹੁੰਦਾ।
ਹੂੰ।
ਉਹ ਜਿਉਂ ਐਂਟਰ ਕਰਦੇ ਮੈਨੂੰ ਸੰਗਤ ਵਜੋਂ ਨਜ਼ਰ ਆਉਂਦੇ, ਤੇ ਸੰਗਤ ਦੇ ਉਹ ਹੁਣ ਤੁਸੀਂ ਆਪਣੇ ਮਾਪਿਆਂ ਕੋਲੇ ਜਾਂਦੇ ਆ ਜਾਂ ਕੋਈ ਧੀ ਵਿਆਹ ਕੇ ਵਿਆਹ ਤੋਂ ਬਾਅਦ ਚ ਵਾਪਸ ਹੀ ਆਪਣੇ ਪੇਕਿਆਂ ਦੇ ਜਾਂਦੀ, ਉਹ ਸੱਜ ਸਵਰ ਕੇ ਜਾਂਦੀ ਹੈ ਨਾ।
ਹੂੰ।
ਕਈਆਂ ਦਾ ਪਿਆਰ ਬਣਿਆ ਹੁੰਦਾ, ਅਗਲੇ ਕਿਸੇ ਤਰੀਕੇ ਚਲੇ ਜਾਂਦੇ ਆ। ਕਿਉਂਕਿ ਮੈਂ ਸਰੀਰ ਤੇ ਡਿਪੈਂਡੈਂਟ ਨਹੀਂ ਨਾ, ਮੈਨੂੰ ਫਰਕ ਨਹੀਂ ਪੈਂਦਾ ਉਹ ਕਿਸ ਰੂਪ ਚ ਆਇਆ, ਕਿਸ ਤਰ੍ਹਾਂ ਆਇਆ। ਪਰ ਇੱਕ ਸਲੀਕਾ ਜਿਹੜਾ ਆ ਧਰਮ ਸਥਾਨ ਦੇ ਉੱਪਰ ਜਿਹੜੇ ਆਮ ਲੋਕੀ ਆ ਉਹਨਾਂ ਦੀ ਮਨ ਦੀ ਅਵਸਥਾ ਕਰਕੇ ਉਹਨਾਂ ਦੇ ਲਈ ਔਰਤ ਨੂੰ ਬਸ ਇਹ ਧਿਆਨ ਰੱਖਣ ਦੀ ਲੋੜ ਹੈ ਕਿ ਜਿਹੜੇ ਆਮ ਲੋਕੀ ਨੇ ਉਹਨਾਂ ਦੀ ਮਨ ਦੀ ਅਵਸਥਾ ਉਸ ਲੈਵਲ ਦੀ ਨਹੀਂ ਹੈਗੀ ਕਿ ਉਹ ਔਰਤ ਦਾ ਉਹ ਰੂਪ ਦੇਖ ਕਰਕੇ ਉਹਦਾ ਮਨ ਖਰਾਬ ਨਾ ਹੋਵੇ, ਠੀਕ ਹੈ।
ਹੂੰ।
ਪਰ ਗੱਲ ਹੈ ਕਿ ਜਿੱਥੇ ਉਹ ਉਹਦਾ ਬੰਦੇ ਦਾ ਖਰਾਬ ਹੋ ਰਿਹਾ, ਉੱਥੇ ਔਰਤ ਨੂੰ ਸਮਝਾਉਣ ਦੇ ਨਾਲ ਨਾਲ ਬੰਦੇ ਨੂੰ ਵੀ ਸਮਝਾਉਣਾ ਜ਼ਰੂਰੀ ਹੈ, ਠੀਕ ਹੈ।
ਬੰਦੇ ਨੂੰ ਵੀ ਸਮਝਾ।
ਵੀ ਅਸੀਂ ਔਰਤ ਨੂੰ ਇਕੱਲਾ ਟਾਰਗੇਟ ਕਰ ਲੈਂਦੇ ਹਾਂ, ਉਸ ਬੰਦੇ ਨੂੰ ਵੀ ਟਾਰਗੇਟ, ਸਾਨੂੰ ਆਪਣੇ ਬੱਚੇ ਨੂੰ ਵੀ ਤਾਂ ਸਮਝਾਉਣਾ ਚਾਹੀਦਾ ਵੀ ਭਾਈ ਬਾਹਰ ਜਿਹੜੀਆਂ ਇਹ ਔਰਤਾਂ ਨੇ ਜਾਂ ਧੀਆਂ ਨੇ, ਭੈਣਾਂ ਨੇ, ਉਹਨਾਂ ਨੂੰ ਗਲਤ ਨਜ਼ਰ ਨਾਲ ਨਹੀਂ ਦੇਖਣਾ। ਸਾਨੂੰ ਆਪਣੇ ਬੱਚਿਆਂ ਨੂੰ ਵੀ ਤਾਂ, ਮੁੰਡਿਆਂ ਨੂੰ ਵੀ ਤਾਂ ਸਮਝਾਉਣਾ ਚਾਹੀਦਾ ਨਾ ਆਪਣੇ।
ਪਰ ਗੁਰਬਾਣੀ ਦੇ ਵਿੱਚ ਸਰੀਰ ਨਾਲ ਵੀ ਤਾਂ ਪਿਆਰ ਨਹੀਂ ਹੈ। ਗੁਰਬਾਣੀ ਦੇ ਵਿੱਚ ਤਾਂ ਸਿੱਧਾ ਰੱਬ ਨਾਲ ਹੀ ਪਿਆਰ ਹੈ।
ਮੈਂ ਉਹੀ ਦੱਸ ਰਿਹਾ ਨਾ, ਮੈਂ ਉਹੀ ਦੱਸ ਰਿਹਾ ਨਾ, ਸਰੀਰ ਨਾਲ ਪਿਆਰ ਨਹੀਂ, ਉਹ ਗੱਲ ਮੈਂ ਪਹਿਲਾਂ ਕਹਿ ਚੁੱਕਾ ਵੀ ਮੈਨੂੰ ਤਾਂ ਸੰਗਤ ਨਜ਼ਰ ਆਉਂਦੀ ਆ, ਠੀਕ ਹੈ।
ਹੂੰ। ਕਿਉਂਕਿ ਸਰੀਰ ਨੂੰ ਜੇ ਸਵਾਰ ਰਹੇ ਆ, ਚਲੋ ਸਾਫ਼ ਰੱਖਣਾ।
ਪਰ ਜਿਹੜਾ ਉੱਥੇ ਆਇਆ ਹੋਇਆ ਹਰ ਬੰਦੇ ਦੀ ਉਹ ਅਵਸਥਾ ਨਹੀਂ, ਇਸੇ ਗੱਲ ਨੂੰ ਮੈਂ ਦੁਹਰਾ ਰਿਹਾ ਵੀ ਜਿਹੜਾ ਉੱਥੇ ਆਇਆ ਹੋਇਆ ਹਰ ਬੰਦੇ ਦੀ ਉਹ ਅਵਸਥਾ ਨਹੀਂ।
ਹੂੰ। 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 ਅਵਸਥਾ ਨਹੀਂ ਹੈ।
ਸਾਨੂੰ ਉੱਥੇ ਸਮਝਾਉਣਾ, ਉਹਨੂੰ ਬਾਹਰੀ ਤੌਰ ਤੇ ਸਮਝਾ ਸਕਦੇ ਹਾਂ, ਪਰ ਅੰਦਰ ਆਏ ਨੂੰ ਆਪਾਂ ਉਹ ਗੱਲਾਂ ਨਹੀਂ ਕਰਦੇ, ਕਿਉਂਕਿ ਉੱਥੇ ਸਿਰਫ ਨਾਮ ਦੀ ਗੱਲ ਹੋਣੀ ਹੈ, ਠੀਕ ਹੈ।
ਹੂੰ। ਨਾਮ ਦੀ ਗੱਲ।
ਕਿਉਂਕਿ ਜਿਹੜਾ ਬੰਦਾ ਬੈਠਾ ਕਿਸੇ ਵੀ ਤਰੀਕੇ ਉਹ ਆਪਣੀ ਮਨ ਦੀ ਕਿਸ ਭਾਵਨਾ ਨਾਲ ਤੁਹਾਡੇ ਨਾਲ ਜੁੜਨ ਨਾ ਆਇਆ, ਤੁਸੀਂ ਉਹਨੂੰ ਉਸ ਵਜੋਂ ਟਾਂਚ ਕਰਤੀ, ਉਹਨੇ ਤੁਹਾਡ ਉਹ ਟੁੱਟ ਜਾਣਾ, ਉਹਨੇ ਤੁਹਾਡੀ ਗੱਲ ਨਹੀਂ ਸੁਣੀ।
ਉਹ ਟੁੱਟ ਜਾਊਗਾ ਹੌਲੀ ਹੌਲੀ, ਆਪੇ ਸੁਧਰ ਜਾਊਗਾ ਜਦੋਂ ਰੱਬ ਦਾ ਨਾਮ ਅੰਦਰ ਆਊਗਾ, ਆਪੇ ਸੁਧਰ ਜਾਊ।
ਹਾਂ ਬਿਲਕੁਲ, ਹਾਂ ਆਪੇ ਦੇਖੋ ਖਾਣ ਪੀਣ ਤੁਹਾਡਾ ਪਹਿਰਾਵਾ, ਜਦੋਂ ਤੁਸੀਂ ਪ੍ਰਮਾਤਮਾ ਦੇ ਨਾਮ ਦੇ ਨਾਲ ਉਹਦੇ ਰੰਗ ਦੇ ਵਿੱਚ ਰੰਗੇ ਜਾਂਦੇ ਨਾ, ਤੁਹਾਡਾ ਬਦਲਾਵ ਹੋਣਾ ਸ਼ੁਰੂ ਹੋ ਜਾਂਦਾ।
ਬਹੁਤ ਬਦਲਦਾ, ਆਪੇ ਆਪੇ ਬਦਲਣਾ ਸ਼ੁਰੂ ਹੋ ਜਾਂਦਾ।
ਇਹ ਡਨ ਆ।
ਹੂੰ।
ਤੁਸੀਂ ਪਹਿਰਾਵਾ ਵੀ ਨਾਰਮਲ ਕਰਨ ਲੱਗ ਜਾਂਦੇ ਹੋ, ਤੁਹਾਡਾ ਖਾਣ ਪੀਣ ਵੀ ਨਾਰਮਲ ਹੋਣ ਲੱਗ ਜਾਂਦਾ, ਤੁਹਾਨੂੰ ਕਿਸੇ ਦੀ ਕਹਿਣ ਦੀ ਲੋੜ ਨਹੀਂ ਪੈਂਦੀ।
ਨਾਰਮਲ ਹੋ ਜਾਂਦਾ। ਹੂੰ।
ਉਹ ਅਸਲੀ ਬਦਲਾਵ ਹੈ, ਉਹ ਅਸਲੀ ਅਵਸਥਾ ਆ, ਤੇ ਇਹ ਹੈ ਧਰਮ।
ਤੁਸੀਂ ਇੱਕ ਗੱਲ ਦੱਸ ਰਹੇ ਸੀ ਪਟਨਾ ਸਾਹਿਬ ਦੀ, ਮੈਂ ਥੋੜ੍ਹਾ ਜਿਹਾ ਉਸ ਚੀਜ਼ ਤੇ ਆ ਰਿਹਾ ਵੀ ਗੁਰੂ ਸਾਹਿਬ ਨੇ ਰਾਮ ਅਵਤਾਰ 'ਚ ਦਰਸ਼ਨ ਦਿੱਤੇ ਸੀ, ਹੈ ਨਾ?
ਹਾਂਜੀ ਹਾਂਜੀ।
ਤੇ ਫਿਰ ਕਈ ਲੋਕ ਕਹਿ ਵੀ ਦਿੰਦੇ ਆ ਵੀ ਉਹ ਆਪਣਾ ਨਾਰਾਇਣ ਦਾ ਹੀ ਅਵਤਾਰ ਸੀਗੇ। ਕੀ ਇਸ ਦੇ ਵਿੱਚ ਕੋਈ ਸੱਚਾਈ ਹੈ?
ਦੇਖੋ ਹੁਣ ਮੈਂ ਤੁਹਾਨੂੰ ਦੱਸ, ਹਾਂ
ਕਿਉਂਕਿ ਲੋਕੀ ਕਹਿੰਦੇ ਸੀ ਕਲਕੀ ਅਵਤਾਰ ਨੇ ਆਉਣਾ, ਕਲਕੀ ਅਵਤਾਰ ਨੇ ਆਉਣਾ, ਤੇ ਕਈ ਲੋਕ ਇਹ ਵੀ ਜੋੜ ਦਿੰਦੇ ਨੇ।
ਹੂੰ
ਮੈਂ ਵੀ ਇਸ ਬਾਰੇ ਪੜ੍ਹਿਆ ਕਈ।
ਦੇਖੋ, ਹਾਂ ਹੁਣ ਇਹ ਸੁਣੋ, ਪਰਮਾਤਮਾ ਹੁਣ ਐਗਜ਼ਾਮਪਲ ਹੈ ਇੱਕ ਦੀਵਾ, ਬਹੁਤ ਛੋਟੀ ਐਗਜ਼ਾਮਪਲ ਤੋਂ ਸਮਝਾ ਲੈਂਦਾ।
ਹੂੰ। ਹੂੰ। ਹੂੰ।
ਇੱਕ ਦੀਵਾ, ਉਹਦੇ ਤੋਂ ਤੁਸੀਂ ਇੱਕ ਦੀਵਾ ਬਾਲਿਆ, ਦੋ ਦੀਵੇ ਬਾਲੇ, ਤਿੰਨ ਦੀਵੇ, ਹਜ਼ਾਰਾਂ ਕਰੋੜਾਂ ਦੀਵੇ ਬਾਲੇ।
ਹੂੰ।
ਠੀਕ ਹੈ, ਹੁਣ ਦੀਵੇ ਇੰਨੇ ਬਲ ਗਏ, ਬਲ ਗਏ ਨਾ।
ਹੂੰ।
ਹੁਣ ਜਦੋਂ ਦੀਵੇ ਬਲ ਗਏ, ਹੁਣ ਉਹਨਾਂ ਜਿਹੜੀ ਜੋਤ ਜਗ ਰਹੀ ਆ, ਜਿਹੜੀ ਉਹ 'ਤੇ ਲਾਟ ਜਗ ਰਹੀ ਆ, ਤੁਸੀਂ ਕਹੋ ਵੀ ਇਹ ਇਹਦਾ ਰੂਪ ਨਹੀਂ ਆ, ਜਿਹੜਾ ਪਹਿਲਾ ਦੀਵਾ ਉਹਦਾ ਰੂਪ ਨਹੀਂ ਆ, ਜਾਂ ਉਹਨੂੰ ਕਹੋ ਉਹ ਉਸ ਦੀਵੇ ਦਾ ਰੂਪ ਨਹੀਂ ਆ, ਫਰਕ ਹੀ ਨਹੀਂ ਕਰ ਸਕਦੇ।
ਹੂੰ। ਹੂੰ।
ਭਗਤ, ਗੁਰੂ ਤੇ ਉਹ ਪਰਮਾਤਮਾ, ਇਹ 'ਚ ਭੇਦ ਨਹੀਂ ਆ, ਇਹ ਸਾਰੇ ਇੱਕੋ ਹੀ ਨੇ।
ਪਹਿਲਾ ਦੀਵਾ ਅਕਾਲ ਪੁਰਖ।
ਉਹ ਅਕਾਲ ਪੁਰਖ ਨਿਰਾਕਾਰ, ਉਹਦੇ ਚੋਂ ਪ੍ਰਗਟ ਹੋਇਆ ਸਾਰਾ। ਉਹਦੇ 'ਚ ਜਿਵੇਂ ਜਿਵੇਂ ਉਹਨੇ ਪਸਾਰਾ ਕੀਤਾ, ਸਮੇਂ ਦੇ ਮੁਤਾਬਕ, ਸਮੇਂ ਦੇ ਮੁਤਾਬਕ ਉਹਨੇ ਟੀਚਰ ਭੇਜੇ, ਸਮੇਂ ਦੇ ਜਿੰਨੀ ਜਿੰਨੀ ਜਿੱਦਾਂ ਦੇ ਜਿੰਨੇ ਕਲਾ ਸੰਪੂਰਨ ਉਸ ਵਕਤ ਦਾ ਦੇਵੀ ਗੁਣ ਵਾਲਾ ਅਵਤਾਰ ਚਾਹੀਦਾ ਸੀ, ਉਹੋ ਜਿਹੀ ਭਾਸ਼ਾ 'ਚ ਉਹੋ ਜਿਹੀ ਜਗ੍ਹਾ ਤੇ ਭੇਜਿਆ ਉਹਨੇ, ਆਪਣੇ ਭਗਤ ਵੀ ਪ੍ਰਗਟ ਕੀਤੇ, ਤੇ ਉਹਨਾਂ 'ਚ ਭੇਦ ਨਹੀਂ ਹੈ।
ਹੂੰ। ਆ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ ਜਾਂ ਆਪਾਂ ਦਸਾਂ ਗੁਰੂਆਂ ਦੀ ਗੱਲ ਕਰੀਏ, ਇਹ ਆਪ ਅਕਾਲ ਪੁਰਖ ਦਾ ਸਰੂਪ ਸਨ, ਅਵਤਾਰ ਸਨ, ਇਸ ਦੇ ਬਾਰੇ ਜ਼ਰੂਰ, ਕਿਉਂਕਿ ਅੱਜ ਕੱਲ੍ਹ ਪੋਡਕਾਸਟ ਬੜੇ ਚੱਲਦੇ ਆ, ਕੋਈ ਕਹਿੰਦੇ ਆ ਵੀ ਨਹੀਂ ਨਹੀਂ ਉਹ ਰੱਬ ਨਹੀਂ ਸੀ, ਉਹ ਤਾਂ ਅਵਤਾਰ ਹੀ ਸੀਗੇ।
ਹਾਂਜੀ, ਦੇਖੋ ਅਵਤਾਰ ਹੈ ਕੀ ਆ, ਜਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਕਿਉਂਕਿ ਹਰ ਗੱਲ ਨਾ ਇੱਕ ਦੂਜੇ ਨਾਲ ਇੰਟਰਲਿੰਕ ਆ।
ਹੂੰ।
ਆਪਾਂ ਪਹਿਲਾਂ ਗੱਲ ਕੀਤੀ ਆ ਵੀ ਇੱਕ ਸਮੁੰਦਰ, ਉਹਦੀ ਛੱਲ ਹੈ ਅੱਡ ਅੱਡ, ਪਰ ਉਹਦੇ ਵਿੱਚ ਹੀ ਮਿਲੀ ਜਾ ਰਹੀ ਹੈ, ਹੈ ਤਾਂ।
ਹੂੰ।